ਛਡਾਊ ਕੇਂਦਰ ਵਾਲੇ ਛਡਾਉਂਦੇ, ਮੈਂ ਤਾਂ ਫੜਨ ਵਾਲਾ।
ਪੜਨ ਵਾਲੇ ਜੀ।
ਉਹ ਅੱਗੇ ਡਿੱਗਦੇ ਆ ਢਹਿੰਦੇ ਆ, 25 ਸਾਲ ਤਾਂ ਹੋ ਹੀ ਗਏ ਨੇ। ਦੇਖੋ ਜੀ, ਚੋਰ ਫੜੇ ਫੜਾਏ ਮਿਲ ਜਾਣ ਤਾਂ ਵਧੀਆ ਗੱਲ ਹੈ, ਨਹੀਂ ਤੇ ਪੁੱਛਣਾ ਬੜਾ ਮੁਸ਼ਕਿਲ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡੇ ਆਪਣੇ ਚੈਨਲ Manawala Tv ਤੋਂ ਤੇ ਅੱਜ ਸਾਡੇ ਨਾਲ ਜੁੜੇ ਹੋਏ ਨੇ ਜੀ ਹਵਲਦਾਰ ਬਰਾੜ ਸਾਹਿਬ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹੋਰ ਕੀ ਹਾਲ ਸਰ ਜੀ?
ਸਤਿ ਸ੍ਰੀ ਅਕਾਲ ਜੀ ਬੇਟਾ, ਸਤਿ ਸ੍ਰੀ ਅਕਾਲ।
ਹੋਰ ਸਰ, ਕੀ ਹਾਲ ਚਾਲ ਤੁਹਾਡਾ?
ਬਹੁਤ ਵਧੀਆ ਬੇਟਾ, ਤੁਸੀਂ ਦੱਸੋ ਠੀਕ ਹੋ?
ਹਾਂਜੀ, ਬਹੁਤ ਵਧੀਆ ਸਰ, ਬਹੁਤ ਵਧੀਆ ਜੀ। ਡਿਊਟੀ ਨਾਕੇ ਤੋਂ ਸਰ ਮੈਨੂੰ ਲੱਗਦਾ ਤੁਸੀਂ ਸਿੱਧਾ ਅੱਜ ਇੱਧਰ ਆ ਗਏ ਜੀ।
ਵਧੀਆ ਚਾਹੀਦਾ। ਨਹੀਂ ਜੀ ਨਹੀਂ, ਮੈਂ ਸੁੱਤਾ ਉੱਠ ਕੇ ਆਇਆ।
ਕੀ ਵਿਚਾਰ ਬਣਿਆ ਤੁਹਾਡਾ ਸਾਡੇ ਚੈਨਲ ਤੇ ਆਉਣ ਦਾ?
ਤੁਹਾਡਾ ਚੈਨਲ ਤੁਸੀਂ ਫੋਨ ਕੀਤਾ ਤੇ ਮੈਂ ਆਇਆ। ਮੁਲਾਜ਼ਮਾਂ ਨੂੰ ਕਾਲ ਆਉਂਦੀ ਫੇਰ ਹੀ ਅਸੀਂ ਆਉਂਦੇ ਹਾਂ।
ਠੀਕ ਹੈ ਜੀ। ਤੇ ਨਾਕੇ ਤੇ ਡਿਊਟੀ ਲੱਗੀ ਸੀ ਅੱਜ?
ਹਾਂ, ਆਪਣੀ ਬੇਟਾ ਨਾਕੇ ਤੇ ਹੁੰਦੀ ਆ ਡਿਊਟੀ, ਨਾਕੇ 'ਚ, ਥਾਣੇ 'ਚ, ਬੇਅਣਜਾਣੇ 'ਚ, ਡਿਊਟੀ ਡਿਊਟੀ ਡਿਊਟੀ।
ਕਿੰਨੇ ਚਲਾਨ ਕਰ ਚੁੱਕੇ? ਕਿੰਨੇ ਕਿੰਨੇ ਚਲਾਨ ਕਰ ਚੁੱਕੇ ਜੀ ਹੁਣ ਤੱਕ ਤੁਸੀਂ?
ਮੈਂ ਤਾਂ ਹੁਣ ਤੱਕ ਤਾਂ ਨਿਆਣੇ ਕੁੱਟ ਛੱਡੇ ਲੋਕਾਂ ਦੇ, ਆ ਜਿਹੜੇ ਨਸ਼ਾ ਤਸਕਰ ਨੇ ਉਹ ਕੁੱਟੇ ਨੇ ਜ਼ਿਆਦੇ।
ਚਲਾਨ ਨਹੀਂ ਕੀਤਾ?
ਨਹੀਂ, ਚਲਾਨ ਤੇ ਮੈਂ ਰੋਕਦਾ, ਚਲਾਨ ਤੇ ਸਾਡੇ ਐਸਪੀ ਸਾਹਿਬ ਕੱਢਦੇ ਨੇ, ਮੈਂ ਰੋਕਣ ਵਾਲਾ।
ਤੇ ਤੁਹਾਡਾ ਚਾਹ ਪਾਣੀ ਵਾਲਾ ਕੰਮ ਹੈ।
ਨਹੀਂ ਨਹੀਂ, ਚਾਹ ਪਾਣੀ ਨਹੀਂ, ਮੇਰਾ ਰੋਕਣ ਦਾ ਕੰਮ ਹੈ ਬੇਟਾ, ਗਲਤ ਗੱਲ ਨਹੀਂ ਕਰ, ਰੋਕਣ ਦਾ ਕੰਮ ਹੈ ਸਾਡਾ।
ਤੇ ਤੁਹਾਡੇ ਮੋਢਿਆਂ ਤੇ ਮੈਂ ਵੇਖਿਆ ਹੋਇਆ ਵਾ, ਕਈਆਂ ਦੇ 3 ਸਟਾਰ, ਕਈਆਂ ਦੇ 2 ਸਟਾਰ ਲੱਗੇ ਹੁੰਦੇ ਆ, ਕਈਆਂ ਦੇ ਐਸਪੀ ਲਿਖਿਆ ਹੁੰਦਾ।
ਉਹ ਬੇਟਾ, ਸਟਾਰ ਵਾਲਾ ਤਾਂ ਕੰਮ ਕੋਈ ਕੀਤਾ ਹੀ ਨਹੀਂ, ਸਟਾਰ ਵਾਲਾ ਕੰਮ ਨਹੀਂ ਕੋਈ ਕੀਤਾ।
ਓ
ਕੋਈ ਨਹੀਂ, ਕਰਾਂਗੇ ਅੱਗੇ, ਬੜੀ ਉਮਰ ਪਈ ਹਲੇ ਸਾਡੀ ਤਾਂ।
ਸਰ, ਤੁਹਾਡੀਆਂ ਮੇਰੇ ਹਿਸਾਬ ਨਾਲ ਅੱਧੀਆਂ ਲੱਤਾਂ ਤੇ ਮੇਰੇ ਹਿਸਾਬ ਨਾਲ ਮੜੀਆਂ 'ਚ ਆ।
ਮੜੀਆਂ 'ਚ ਨੇ ਤੇ ਥਾਣੇ 'ਚ ਵੀ ਨੇ, ਲੱਤਾਂ ਤਾਂ ਲੱਤਾਂ ਹੀ ਨੇ।
ਮੇਨ ਮੈਂ ਤੁਹਾਡੀ ਡਿਊਟੀ ਗੋਲਡਨ ਗੇਟ ਤੇ ਵੇਖਦਾ ਤੁਹਾਨੂੰ ਜ਼ਿਆਦਾਤਰ,
ਹੋਈਦਾ ਹੋਈਦਾ ਉੱਥੇ ਗੋਲਡਨ ਗੇਟ ਦੇ ਕੋਲ ਹੀ ਪਤਾ ਹੋਈਦਾ।
ਤੇ ਕਿੰਨੇ ਮੈਂ ਰੋਜ਼ ਵੇਖਦਾ ਤੁਸੀਂ 3-4 ਮੋਟਰਸਾਈਕਲ ਘੇਰੇ ਹੁੰਦੇ।
ਕਰਨੇ ਪੈਂਦੇ ਜਦੋਂ ਲੋਕੀ ਕੱਟ ਦਿੰਦੇ ਨੇ, ਦੁਵਿਧਾ 'ਚ ਪਾ ਦਿੰਦੇ ਨੇ ਪੁਲਿਸ ਮੁਲਾਜ਼ਮਾਂ ਨੂੰ, ਕਰਨਾ ਪੈਂਦਾ ਸਾਰਾ ਕੁਛ।
ਨਹੀਂ, ਮੈਂ ਵੇਖਿਆ ਤੁਸੀਂ ਅੱਜ ਤੱਕ ਦਾ ਹੁਣ ਤੱਕ ਦਾ ਕੋਈ ਮੋਟਰਸਾਈਕਲ ਨਹੀਂ ਬੌਂਡ ਕੀਤਾ, ਨਾ ਤੁਸੀਂ ਚਲਾਨ ਕੀਤਾ ਹੁਣ ਤੱਕ ਦਾ, ਤੇ ਤੁਸੀਂ ਲੋਕਾਂ ਨੂੰ ਛੱਡ ਕਿਹੜੇ ਹਿਸਾਬ ਨਾਲ ਦਿੰਦੇ ਜੀ?
ਸਾਡੇ ਦੇਖੋ, ਇੱਕ ਵਾਰ ਮੈਂ ਕਿਸੇ ਨੂੰ ਘੇਰ ਲਿਆ, ਉਹਨਾਂ ਦੇ ਰਿੰਗ ਟੂਨ ਲੱਗੀ, ਸਾਲੀਆਂ ਨੇ ਨਾਕਾ ਲਾ ਲਿਆ। ਮੈਂ ਕਿਹਾ ਮੈਂ ਤਾਂ ਤੁਹਾਡਾ ਫੁੱਫੜ ਹਾਂ। ਫਿਰ ਉਹਨਾਂ ਦਾ ਚਲਾਨ ਹੋ ਗਿਆ, ਬੌਂਡ ਨਹੀਂ ਕੀਤਾ। ਮੈਂ ਕਿਹਾ ਚਲੋ ਛੱਡ ਦਿੰਦੇ, ਆਪਣੇ ਬੱਚੇ ਆ।
ਤੇ ਨਸ਼ੇ ਹੁਣ ਤੱਕ ਦੇ ਤੁਸੀਂ ਕਿੰਨੇ ਕੁ ਜਾਣਿਆਂ ਦੇ ਛਡਾ ਤੇ ਕਿ ਜ਼ਿਆਦਾ ਲਵਾਤੇ ਆ?
ਨਹੀਂ ਨਹੀਂ, ਨਸ਼ਾ ਛਡਾਊ ਕੇਂਦਰ ਵਾਲੇ ਛਡਾਉਂਦੇ, ਮੈਂ ਤਾਂ ਫੜਨ ਵਾਲਾ।
ਫੜਨ ਵਾਲੇ ਜੀ, ਠੀਕ ਹੈ ਜੀ।
ਗਲਤ ਗੱਲਾਂ, ਗਲਤ ਗੱਲਾਂ।
ਤੇ ਮੈਂ ਹੁਣ ਸੁਣਿਆ ਲੋਕਾਂ ਦੇ ਨਸ਼ੇ ਵਾਲਿਆਂ ਦੇ ਘਰ ਢੱਠਣ ਦੇ, ਉਹਦੇ ਤੇ ਤੁਹਾਡਾ ਕੀ ਵਿਚਾਰ ਹੈ?
ਢਾਹ ਜੈਸੀਬੀ ਵਾਲੇ ਰਹੇ ਆ, ਅਸੀਂ ਤਾਂ ਪਾਸ ਕਰ ਰਹੇ ਆ।
ਅੱਜ ਪੱਗ ਬੜੀ ਟੌਪ ਦੀ ਬੰਨੀ ਤੁਸੀਂ। ਹਾਂਜੀ।
ਪੱਗ ਤਾਂ ਮੈਂ ਸ਼ੁਰੂ ਤੋਂ ਬੰਨ੍ਹਦਾ ਹੀ ਆਇਆ, ਪੱਗ ਨਾਲ ਸਾਡੀ ਸਰਦਾਰੀ ਹੈ।
ਤੇ ਦਾੜੀ ਚਿੱਟੀ ਹੁੰਦੀ ਜਾਂਦੀ, ਕਿੰਨੇ ਸਾਲ ਦੀ ਨੌਕਰੀ ਹੋ ਗਈ ਤੇ ਕਿੰਨੀ ਕਰਦੇ ਤੁਹਾਨੂੰ?
ਮੈਨੂੰ ਹੋ ਗਏ ਨੇ ਲਗਭਗ ਡਿੱਗਦੇ ਢਹਿੰਦੇ 25 ਸਾਲ ਤਾਂ ਹੋ ਹੀ ਗਏ ਨੇ।
25 ਸਾਲ ਦੀ ਤੇ ਮੇਰੇ ਹਿਸਾਬ ਨਾਲ ਟੋਟਲ ਨੌਕਰੀ ਹੁੰਦੀ ਆ।
25 ਸਾਲ,
ਤੇ ਰਿਟਾਇਰਮੈਂਟ ਕਦੋਂ ਤੁਹਾਡੀ?
25 ਸਾਲ ਹੋ ਗਏ ਨੇ। ਰਿਟਾਇਰਮੈਂਟ 'ਚ ਕਦੀ ਗਿਣਤੀ। ਦਰਅਸਲ 'ਚ ਮੇਰੀ ਖੁਦ ਦੀ ਨੌਕਰੀ ਨਹੀਂ, ਇਹ ਮੇਰੇ ਦਾਦਾ ਜੀ ਚੜ੍ਹਾਈਆਂ ਕਰਕੇ ਸੀ, ਉਹਨਾਂ ਦੀ ਨੌਕਰੀ ਸਾਨੂੰ ਆ ਗਈ। ਹੁਣ ਮੈਨੂੰ ਡਰ ਲੱਗਾ ਰਹਿੰਦਾ ਕਿਤੇ ਮੇਰਾ ਬੇਟਾ ਮੇਰੀ ਨੌਕਰੀ ਨਾ ਲੈ ਜਾਏ, ਜਾਰੀ ਨਾ ਦੇ ਦੇਵੇ।
ਓ
ਇਹ ਪੁਲਿਸਾਂ 'ਚ ਰਹਿਣਾ ਕਿਹੜਾ ਸੌਖਾ ਏ, ਲੋਕੀ ਗਾਲਾਂ ਬੜੀਆਂ ਕੱਢ ਦਿੰਦੇ ਮੈਨੂੰ।
ਠੀਕ ਹੈ ਜੀ। ਤੇ ਕੀ ਮਕਸਦ ਤੁਹਾਡਾ ਹੁਣ ਕਿ ਅੱਗੇ ਕੀ ਕਰਨਾ ਇਹ ਤੋਂ ਬਾਅਦ?
ਹਾਂ, ਸ਼ਾਮਾਂ ਨੂੰ ਪੈਗ ਲਗਾਉਣਾ, ਹੋਰ ਕੀ ਕਰਨਾ।
ਪੈਗ ਵੀ ਲਾ ਲੈਂਦੇ ਤੁਸੀਂ?
ਮੇਰਾ ਸਰ ਜਾਂਦਾ, ਇਹਦਾ ਨਹੀਂ ਸਰਦਾ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਪੈਗ ਸਿਹਤ ਲਈ ਹਾਨੀਕਾਰਕ ਆ?
ਤੁਹਾਡੀ ਸਿਹਤ ਲਈ ਆ, ਮੇਰੀ ਸਿਹਤ ਲਈ ਥੋੜੀ।
ਤੇ ਨਹੀਂ, ਡਿਊਟੀ ਤੇ ਔਨ ਡਿਊਟੀ ਤੇ ਵੀ ਪੈਗ ਲੱਗ ਜਾਂਦਾ ਕਿਸੇ ਵੇਲੇ ਕਿ ਨਹੀਂ?
ਜਦੋਂ ਕੋਈ ਆਫਰ ਕਰੇ ਲਾ ਲਈਦਾ, ਕੋਲੋਂ ਨਹੀਂ ਲਾਈਦਾ।
ਓਕੇ। ਹੁਣ ਤੱਕ ਤੁਹਾਡੀ ਕਿੱਥੇ ਕਿੱਥੇ ਡਿਊਟੀ ਲੱਗ ਚੁੱਕੀ ਹੈ?
ਮੇਰੀ ਡਿਊਟੀ ਜੀ ਯੂਪੀ ਤੋਂ ਲੈ ਕੇ, Punjab ਤੋਂ ਲੈ ਕੇ, ਬਿਹਾਰ ਤੋਂ ਲੈ ਕੇ ਉਰੇ ਉਰੇ ਤੱਕ ਲੱਗ ਗਈ ਹੈ।
ਜਿਹੜੇ ਹਿਸਾਬ ਨਾਲ ਇਲੈਕਸ਼ਨਾਂ ਲੰਘ ਕੇ ਗਈਆਂ ਨੇ, ਇਲੈਕਸ਼ਨਾਂ ਦੇ ਵਿੱਚ ਕਿੱਥੇ ਕਿੱਥੇ ਡਿਊਟੀਆਂ ਲੱਗਦੀਆਂ ਰਹੀਆਂ ਤੁਹਾਡੀਆਂ?
ਹਾਂ ਹਾਂ, ਇਲੈਕਸ਼ਨ ਦੇ ਵਿੱਚ ਮੈਂ ਗਿਆ ਸੀ ਯੂਪੀ, ਯੂਪੀ ਡਿਊਟੀ ਲੱਗੀ ਸੀ ਮੇਰੀ।
ਠੀਕ ਹੈ ਜੀ। ਤੇ ਚੋਰ ਚਾਰ ਵੀ ਫੜ ਲੈਂਦੇ ਕੋਈ ਕਿ ਉਤਰਾ ਹੀ ਬਸ?
ਦੇਖੋ ਜੀ, ਚੋਰ ਫੜੇ ਫੜਾਏ ਮਿਲ ਜਾਣ ਤਾਂ ਵਧੀਆ ਗੱਲ ਹੈ, ਨਹੀਂ ਤੇ ਭੱਜਣਾ ਬੜਾ ਮੁਸ਼ਕਿਲ ਹੈ।
ਹਾਂ, ਢਿੱਡ ਦਾ ਕਰਕੇ ਤੁਹਾਡੇ ਕੋਲ ਭੱਜਣਾ ਪੈਂਦਾ।
ਉਹ ਬੜਾ ਮੁਸ਼ਕਿਲ ਹੈ। ਫੜੇ ਫੜਾਏ ਚੋਰ ਜਦੋਂ ਲੋਕੀ ਫੜ ਕੇ ਘਰਾਂ 'ਚ ਖੰਭਿਆਂ ਨਾਲ ਬੰਨ੍ਹ ਦਿੰਦੇ, ਉਹ ਵਾਲੇ ਮੈਂ ਵਾਧੂ ਫੜੇ ਛੱਡੇ।
ਨਹੀਂ, ਕੁੱਟਮਾਰ ਮੈਂ ਸੁਣਿਆ ਆ ਵੀ ਜਿਹੜੇ ਤੁਸੀਂ ਪਟੇ ਮਾਰਦੇ, ਹੁਣ ਪਟੇ ਵੀ ਮਸ਼ੀਨੀ ਆ ਗਏ।
ਓਹੋ, ਉਹ ਦੇਖੋ, ਪਟੇ ਨਹੀਂ ਮਸ਼ੀਨੀ, ਪਟਾਕੇ ਮਸ਼ੀਨੀ ਸਮਝੋ ਤੁਸੀਂ ਤਾਂ। ਜਦੋਂ ਪਟਾ ਚਲਾ ਦਈਦਾ, ਪਟਕ ਪਟਕ ਕਰਾਈ ਦੀ, ਸਾਡੀ ਰੋਜ਼ ਹੀ ਦੀਵਾਲੀ ਕਰਾਈ ਦੀ ਅਸੀਂ ਥਾਣੇ ਦੇ ਅੰਦਰ।
ਪਟਾਕੇ। ਠੀਕ। ਨਸ਼ਾ ਕਿੰਨਾ ਕੁ ਫੜ ਲਿਆ ਹੁਣ ਤੱਕ?
ਦੇਖੋ ਜੀ, ਮੈਂ ਤਾਂ ਨਹੀਂ ਨਸ਼ਾ ਫੜਿਆ, ਨਸ਼ਾ ਜਮ੍ਹਾਂ ਕਰਾਤਾ, ਪਤਾ ਨਹੀਂ ਕਿੰਨਾ ਕੁ ਫੜਿਆ। ਨਹੀਂ ਕੋਈ ਵੱਡੇ ਅਫਸਰ ਕਰਾਉਂਦੇ ਰਹਿੰਦੇ ਜਮ੍ਹਾਂ, ਅਸੀਂ ਪਿੱਛੇ ਖਲੋਤੇ ਰਹਿ ਜਾਈਦਾ।
ਕਈ ਲੋਕ ਕਹਿ ਦਿੰਦੇ ਆ ਵੀ ਪੁਲਿਸ ਵਾਲੇ ਰਿਸ਼ਵਤ ਲੈਂਦੇ ਆ, ਇਹੋ ਜਿਹੀਆਂ ਗੱਲਾਂ ਦੱਸਦੇ ਨੇ।
ਪੁਲਿਸ ਵਾਲੇ ਤਾਂ ਠੇਕੇ ਤੋਂ ਸ਼ਰਾਬ ਵੀ ਲੈਂਦੇ ਨੇ, ਉਹ ਤਾਂ ਗੱਲ ਕੋਈ ਕਰਦਾ ਨਹੀਂ, ਰਿਸ਼ਵਤ ਦੀ ਗੱਲ ਬੜੀ ਕਰਦੇ ਨੇ। ਦੇਖੋ, ਰਿਸ਼ਵਤ ਹਰ ਕੋਈ ਰਿਸ਼ਵਤ ਲੈਂਦਾ ਹੈ, ਸਰਕਾਰੀ ਨੌਕਰੀ ਵਾਲਾ ਬੰਦਾ ਲਈ ਜਾਂਦਾ, ਸਾਰੇ ਰਿਸ਼ਵਤ।
ਮੇਰੇ ਹਿਸਾਬ ਨਾਲ ਰੋਜ਼ ਡਿਊਟੀ ਤੋਂ ਬਾਅਦ ਸ਼ਰਾਬ ਪੀਂਦੇ ਹੋ ਤੁਸੀਂ?
ਡਿਊਟੀ ਤੋਂ ਪਹਿਲਾਂ ਵੀ ਪੀ ਲਈਦੀ, ਛੁੱਟੀ ਵੀ ਕਰਕੇ ਪੀ ਲਈਦੀ। ਪੀਣੀ ਪੈਂਦੀ ਹੈ, ਦੇਖੋ ਪੀਣੀ ਜ਼ਰੂਰੀ ਹੈ।
ਢਿੱਡ ਤੁਹਾਡਾ ਕਾਫੀ ਫੈਲਿਆ ਆ, ਵਰਦੀ ਦੇ ਬਟਨ ਵੀ ਟੁੱਟਣ ਆਏ ਆ।
ਉਹ ਸ਼ੁਕਰ ਕਰੋ ਟੁੱਟੇ ਨਹੀਂ ਜੀ। ਮੈਂ ਤੇ ਇੱਕ ਦਰਜੀ ਪੱਕਾ ਰੱਖਿਆ ਗਲੀ ਦੇ ਵਿੱਚ, ਆਉਂਦੇ ਜਾਂਦੇ ਪੁੱਛਦਾ ਰਹਿੰਦਾ, ਭਾਜੀ ਬਟਨ ਠੀਕ ਨੇ? ਮੈਂ ਕਹਿੰਦਾ ਰਾਤ ਜਿਹੜੇ ਸਵੇਰੇ ਉਹ ਜੇ ਠੀਕ ਨੇ।
ਠੀਕ ਹੈ ਜੀ।